PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਇਸ ਵੇਲੇ ਦੀ ਇੱਕ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ sangrur ਤੋਂ, ਜਿੱਥੇ ਹਸਪਤਾਲ ਦੇ ਵਿੱਚ ਡਾਕਟਰਾਂ ਨੇ ਇੱਕ ਵੱਡੀ ਲਾਪਰਵਾਹੀ ਕੀਤੀ ਹੈ ਤੇ ਇਸ ਲਾਪਰਵਾਹੀ ਦਾ ਖਾਮਿਆਜ਼ਾ ਕਰੀਬ ਪੰਦਰਾਂ ਮਹਿਲਾਵਾਂ ਨੂੰ ਭੁਗਤਣਾ ਪੈ ਸਕਦਾ ਸੀ, ਕਿਉਂਕਿ ਉਹਨਾਂ ਮਹਿਲਾਵਾਂ ਦੇ ਗਲਤ Gulocose ਲਗਾ ਦਿੱਤਾ ਗਿਆ ਤੇ ਗਲਤ Gulocose ਲੱਗਣ ਤੋਂ ਕੁਝ ਹੀ ਸਮੇਂ ਦੇ ਬਾਅਦ ਉਹਨਾਂ ਮਹਿਲਾਵਾਂ ਦੀ ਸਿਹਤ ਵਿਗੜ ਗਈ। ਔਰ ਵੱਡੀ ਗੱਲ ਇਹ ਹੈ ਕਿ ਉਹ ਵਾਰਡ ਹੈ, ਗਾਇਨੀ ਵਾਰਡ ਹੈ, ਜਿੱਥੇ ਮਹਿਲਾਵਾਂ ਨੂੰ ਯਾਨੀ ਕਿ ਡਿਲੀਵਰੀ ਤੋਂ ਕੁਝ ਸਮਾਂ ਪਹਿਲਾਂ ਰੱਖਿਆ ਜਾਂਦਾ ਜਾਂ ਫਿਰ ਡਿਲੀਵਰੀ ਹੋਣ ਤੋਂ ਬਾਅਦ ਜਿਹੜੇ ਵਿਭਾਗ ਦੇ ਵਿੱਚ ਰੱਖਿਆ ਜਾਂਦਾ, ਜਿਸ ਹਾਲ ਦੇ ਵਿੱਚ ਰੱਖਿਆ ਜਾਂਦਾ, ਤੇ ਅਣਗਹਿਲੀ ਉੱਥੇ ਹੋਈ ਹੈ। ਔਰ ਇਹਨਾਂ ਪੰਦਰਾਂ ਦੇ ਕਰੀਬ ਮਹਿਲਾਵਾਂ ਦੇ ਵਿੱਚੋਂ ਜ਼ਿਆਦਾਤਰ ਮਹਿਲਾਵਾਂ ਉਹ ਸੀ ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਬੱਚੇ ਨੂੰ ਜਨਮ ਦਿੱਤਾ ਸੀ। ਤਾਂ ਇਹ ਉਹ ਸਮਾਂ ਹੁੰਦਾ ਜਦੋਂ ਮਹਿਲਾਵਾਂ ਦੀ ਅਗਲੇ ਚੌਵੀ ਤੋਂ ਲੈ ਕੇ ਅੜਤਾਲੀ ਘੰਟੇ ਬੜੇ ਕਰੂਸ਼ੀਅਲ ਹੁੰਦੇ ਨੇ, ਉਹਨਾਂ ਦੀ ਦੇਖਭਾਲ ਕਰਨੀ ਬੜੇ ਚੰਗੇ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ ਔਰ ਇਹ ਸਾਰੀ ਜ਼ਿੰਮੇਵਾਰੀ ਹੁੰਦੀ ਹੈ ਹਸਪਤਾਲ ਪ੍ਰਸ਼ਾਸਨ ਦੀ। ਤਾਂ ਹਸਪਤਾਲ ਪ੍ਰਸ਼ਾਸਨ ਨੇ ਆਪਣੀ ਡਿਊਟੀ ਨਿਭਾਉਂਦੇ ਹੋਏ ਇੱਕ ਵੱਡੀ ਅਣਗਹਿਲੀ ਕੀਤੀ ਹੈ, ਇਸ ਤਰੀਕੇ ਦਾ Gulocose ਲਗਾ ਦਿੱਤਾ ਜੋ ਕਿ ਰਿਐਕਸ਼ਨ ਕਰ ਗਿਆ। ਰਿਐਕਸ਼ਨ ਕਰਨ ਤੋਂ ਬਾਅਦ ਕੁਝ ਮਹਿਲਾਵਾਂ ਕੰਬਣ ਲੱਗ ਗਈਆਂ, ਕਿਸੇ ਦੇ ਮੂੰਹ ਦੇ ਵਿੱਚੋਂ ਦੱਸਿਆ ਜਾ ਰਿਹਾ ਝੱਗ ਨਿਕਲਣ ਲੱਗ ਪਈ ਤੇ ਕਈ ਮਹਿਲਾਵਾਂ ਦੀ ਸਿਹਤ ਕਾਫੀ ਜ਼ਿਆਦਾ ਵਿਗੜ ਗਈ। ਫਿਲਹਾਲ ਹੁਣ ਦੱਸਿਆ ਜਾ ਰਿਹਾ ਕਿ ਮਹਿਲਾਵਾਂ ਦੀ ਜੋ ਹਾਲਤ ਹੈ ਉਹ ਸਥਿਰ ਹੈ, ਅੱਗੇ ਨਾਲੋਂ ਠੀਕ ਨੇ। ਇੱਕ ਮਹਿਲਾ ਹਲੇ ਵੀ ਦੱਸੀ ਜਾ ਰਹੀ ਹੈ ਕਿ ਉਹ ਹਲੇ ਵੀ ਉਹਦੀ ਸਿਹਤ ਬਾਹਲੀ ਜ਼ਿਆਦਾ ਚੰਗੀ ਨਹੀਂ ਹੋਈ, ਹਲੇ ਵੀ ਨਾਸਾਜ਼ ਹੈ, ਲੇਕਿਨ ਡਾਕਟਰਾਂ ਵੱਲੋਂ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਰੀਆਂ ਮਹਿਲਾਵਾਂ ਦਾ ਜੋ ਸਹੀ ਤਰੀਕੇ ਦੇ ਨਾਲ ਉਪਚਾਰ ਕੀਤਾ ਜਾਵੇ। ਔਰ ਹੁਣ ਡਾਕਟਰਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ। ਹੁਣ ਸਾਰੇ ਡਾਕਟਰ ਔਰ ਜੋ ਬੜੇ ਬੜੇ ਅਧਿਕਾਰੀ ਨੇ ਮੌਕੇ ਦੇ ਉੱਤੇ ਮੌਜੂਦ ਨੇ, ਦੇਖ ਰਹੇ ਨੇ ਕਿ ਕਿਸੇ ਦੀ ਕੋਈ ਵੀ ਕੋਈ ਹਾਲਤ ਖਰਾਬ ਨਾ ਹੋਵੇ। ਲੇਕਿਨ ਜਿਸ ਵੇਲੇ ਇਹ ਹਾਦਸਾ ਹੋਇਆ, ਇਸ ਨੂੰ ਪਹਿਲਾਂ ਰੋਕਿਆ ਜਾ ਸਕਦਾ ਸੀ ਕਿ ਜਦੋਂ Gulocose ਲਗਾਇਆ ਗਿਆ ਉਸਦੇ ਐਕਸਪਾਇਰੀ ਡੇਟ ਚੈੱਕ ਕੀਤੀ ਗਈ, ਕਿ ਜਦੋਂ Gulocose ਲਗਵਾਇਆ ਗਿਆ ਲਗਾਇਆ ਗਿਆ ਉਸ ਵੇਲੇ ਚੈੱਕ ਕੀਤਾ ਗਿਆ ਕਿਤੇ ਤਰੀਕੇ ਦੀ ਕਿਸੇ ਕੋਈ ਲੀਕੇਜ ਤਾਂ ਨਹੀਂ ਹੈ, ਕਿਸੇ ਤਰੀਕੇ ਦੀ ਕੋਈ ਐਕਸਪਾਇਰੀ ਤਾਂ ਨਹੀਂ ਹੈ, Gulocose ਖਰਾਬ ਤਾਂ ਨਹੀਂ ਹੈ, ਕਿਉਂਕਿ ਚੈੱਕ ਕਰਨਾ ਬੜਾ ਜ਼ਰੂਰੀ ਹੁੰਦਾ ਹੈ। ਹਾਲਾਤ ਉਦੋਂ ਬੜੀ ਕਰੂਸ਼ੀਅਲ ਬਣੀ ਹੁੰਦੀ ਹੈ ਮਹਿਲਾ ਦੀ ਜਿਸ ਤੋਂ ਡਿਲੀਵਰੀ ਹੋਈ ਹੁੰਦੀ ਹੈ, ਔਰ ਇਹਨਾਂ ਦੇ ਵਿੱਚ ਜ਼ਿਆਦਾ ਮਹਿਲਾਵਾਂ ਸੀ ਜਿਹੜੀਆਂ ਕਿ ਬੱਚੇ ਨੂੰ ਕੁਝ ਸਮਾਂ ਪਹਿਲਾਂ ਹੀ ਜਨਮ ਦੇ ਕੇ ਹਟੀਆਂ ਸੀ ਤੇ ਉਸ ਤੋਂ ਬਾਅਦ ਕਰੀਬ ਅਗਲੇ ਚੌਵੀ ਛੱਬੀ ਘੰਟੇ ਉਹਨਾਂ ਨੂੰ ਅਗਲੇ ਅੜਤਾਲੀ ਘੰਟੇ ਤੱਕ ਰੱਖਣਾ ਪੈਂਦਾ ਵਾ ਇੱਕ ਵੱਖਰੀ ਜਗ੍ਹਾ ਦੇ ਉੱਤੇ, ਸਾਫ਼ ਸੁਥਰੀ ਥਾਂ ਦੇ ਉੱਤੇ, ਤਾਂ ਕਿ ਉਹਨਾਂ ਨੂੰ ਕੋਈ ਇਨਫੈਕਸ਼ਨ ਨਾ ਹੋਵੇ। ਇਵਨ ਹਾਲਾਤ ਐਸੇ ਹੁੰਦੇ ਆ ਕਿ ਪਰਿਵਾਰਕ ਮੈਂਬਰਾਂ ਨੂੰ ਵੀ ਦੂਰ ਰੱਖਿਆ ਜਾਂਦਾ, ਸਿਰਫ ਇੱਕ ਅਟੈਂਡੈਂਟ ਨਾਲ ਹੁੰਦਾ ਹੈ ਤਾਂ ਕਿ ਆਪਣੇ ਮਹਿਲਾਵਾਂ ਦੀ ਟੇਕ ਕੇਅਰ ਕਰ ਸਕੇ। ਲੇਕਿਨ ਇਹ ਕਿਸ ਤਰੀਕੇ ਦੀ ਲਾਪਰਵਾਹੀ ਸਾਹਮਣੇ ਆਈ ਹੈ ਕਿ ਕਰੀਬ ਪੰਦਰਾਂ ਮਹਿਲਾਵਾਂ ਦੀ ਜਾਨ ਖਤਰੇ ਦੇ ਵਿੱਚ ਪਾ ਦਿੱਤੀ ਜਾਂਦੀ ਹੈ ਔਰ ਇਸ ਤਰੀਕੇ ਦਾ Gulocose ਲਗਾਇਆ ਜਾਂਦਾ। ਲਗਾਉਣ ਦੇ ਸਾਰ ਕੁਝ ਸਮੇਂ ਬਾਅਦ ਹੀ ਜਿਵੇਂ ਹੀ Gulocose ਲਗਾਇਆ ਜਾਂਦਾ ਤਾਂ ਠੀਕ ਕੁਝ ਸਮੇਂ ਬਾਅਦ ਸਾਰੀਆਂ ਹੀ ਮਹਿਲਾਵਾਂ ਜਿਨ੍ਹਾਂ ਦੇ Gulocose ਲੱਗਿਆ ਹੁੰਦਾ ਹੈ ਉਹਨਾਂ ਦੀ ਸਿਹਤ ਵਿਗੜ ਜਾਂਦੀ ਹੈ। ਉਸ ਤੋਂ ਬਾਅਦ ਇੱਕੋ ਦਮ ਡਾਕਟਰਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਆਖਿਰਕਾਰ ਇਹ ਹੋਇਆ ਕੀ ਹੈ। ਸਾਰਿਆਂ ਦੇ ਵਿੱਚ ਭਗਦੜ ਮੱਚ ਜਾਂਦੀ ਹੈ, ਭਾਜੜਾਂ ਪੈ ਜਾਂਦੀਆਂ ਨੇ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜੋ ਸਥਿਤੀ ਹੈ ਉਸ ਨੂੰ ਕੰਟਰੋਲ ਕਰੀਏ। ਫਿਲਹਾਲ ਸਥਿਤੀ ਕੰਟਰੋਲ ਦੇ ਵਿੱਚ ਹੈ, ਮਹਿਲਾਵਾਂ ਦੀ ਪੂਰੇ ਤਰੀਕੇ ਨਾਲ ਦੇਖ ਰੇਖ ਕੀਤੀ ਜਾ ਰਹੀ ਹੈ, ਲੇਕਿਨ ਸਵਾਲੀਆ ਨਿਸ਼ਾਨ ਇਹ ਲੱਗ ਰਿਹਾ ਕਿ ਆਖਿਰਕਾਰ ਇਹਦਾ ਜ਼ਿੰਮੇਵਾਰ ਕੌਣ ਹੈ। ਹੁਣ ਉੱਚ ਅਧਿਕਾਰੀ ਕੀ ਮਾਮਲੇ ਦੇ ਉੱਤੇ ਸਪਸ਼ਟੀਕਰਨ ਦੇ ਰਹੇ ਨੇ, ਉਹ ਸੁਣਦੇ ਆਪਾਂ।
ਦੇਖੋ, ਸਾਡੇ ਗਾਇਨੀ ਵਾਰਡ ਦੇ ਵਿੱਚ ਪੋਸਟ ਆਪਰੇਟਿਵ ਕੇਸ ਨੇ, ਇਹਨਾਂ ਸਾਰਿਆਂ ਨੂੰ ਗਲੂਕੋਜ਼ ਲੱਗ ਰਿਹਾ ਸੀ ਤੇ ਇੱਕ ਨਾਰਮਲ ਸੇਲਾਈਨ ਦਾ ਇਹ ਰਿਐਕਸ਼ਨ ਹੋਇਆ ਸਾਰਿਆਂ ਨੂੰ, ਅ, ਕਾਫੀ ਪੇਸ਼ੈਂਟ ਨੂੰ ਹੋ ਗਿਆ, ਤਕਰੀਬਨ ਬਾਰਾਂ ਤੋਂ ਚੌਦਾਂ ਪੇਸ਼ੈਂਟਾਂ ਨੂੰ ਹੋਇਆ ਰਿਐਕਸ਼ਨ ਇਹ।
ਨਹੀਂ, ਕੀ ਇਹ ਕੋਈ ਵੈਕਸੀਨੇਸ਼ਨ ਗਲਤ ਸੀ, ਕੋਈ ਐਕਸਪਾਇਰੀ ਲੱਗੀ ਹੈ, ਕੀ ਕਾਰਨ ਕੀ ਹੋਇਆ ਜੀ?
ਨਹੀਂ ਨਹੀਂ, ਐਕਸਪਾਇਰੀ ਨਹੀਂ, ਅ, ਠੀਕ ਹੈ, ਕਿਉਂਕਿ ਕੰਜੰਪਸ਼ਨ ਬਹੁਤ ਹੈ ਨਾਰਮਲ ਸੇਲਾਈਨ ਦੀ, ਹਜ਼ਾਰਾਂ ਬੋਤਲਾਂ ਰੋਜ਼ ਦੀਆਂ ਲੱਗਦੀਆਂ ਨੇ। ਚਲੋ ਕਿਸੇ ਬੈਚ ਦੇ ਵਿੱਚ ਹੋ ਸਕਦਾ ਕੋਈ ਪ੍ਰੋਬਲਮ ਆ ਗਈ ਹੋਵੇ, ਰਿਐਕਸ਼ਨ ਇੱਕ ਨੂੰ ਨਹੀਂ ਕਾਫੀ ਪੇਸ਼ੈਂਟਾਂ ਨੂੰ ਹੋਇਆਗਾ।
ਜਿੰਨੇ ਮਰੀਜ਼ ਸੀਰੀਅਸ ਨੇ ਜੀ?
ਵੈਕਸੀਨ ਕਿਹੜੀ ਸੀ ਸਰ, ਕਿਹੜੀ ਵੈਕਸੀਨ ਸੀ?
ਕਿੰਨੇ ਪੇਸ਼ੈਂਟ ਸੀਰੀਅਸ ਨੇ?
ਨਹੀਂ, ਵੈਕਸੀਨ ਨਹੀਂ ਸੀ, ਨਾਰਮਲ ਸੇਲਾਈਨ ਗਲੂਕੋਜ਼ ਦੀ ਬੋਤਲ ਜਿਹੜੀ ਹੁੰਦੀ ਹੈ।
ਅੱਛਾ ਜੀ, ਕਿੰਨੇ ਪੇਸ਼ੈਂਟ ਸੀਰੀਅਸ ਨੇ, ਕਿੰਨੇ ਰੈਫਰ ਕੀਤਾ ਜਾ ਰਿਹਾ ਜੀ ਹੁਣ?
ਨਹੀਂ, ਪੇਸ਼ੈਂਟ ਸਾਡੇ ਸਾਰੇ ਤਕਰੀਬਨ ਰਿਕਵਰ ਕਰ ਗਏ ਤੇ ਇੱਕ ਪੇਸ਼ੈਂਟ ਸਾਡਾ ਸਾਡਾ ਥੋੜ੍ਹਾ ਸਿੱਕ ਹੈ, ਬਟ ਉਹ ਵੀ ਹੁਣ ਰਿਕਵਰੀ ਫੇਜ਼ ਦੇ ਵਿੱਚ ਹੈ, ਉਹਨੂੰ ਵੀ ਅਸੀਂ ਕਰ ਰਹੇ ਹਾਂ, ਆਕਸੀਜਨ ਵਗੈਰਾ ਲਾ ਕੇ ਸਾਰੇ ਰਿਕਵਰ ਹੋ ਚੁੱਕੇ ਨੇ।
ਇੱਥੇ ਮਰੀਜ਼ਾਂ ਦਾ ਕਹਿਣਾ ਕਿ ਇੱਥੇ ਕੋਈ ਡਾਕਟਰ ਦਾ ਪ੍ਰਬੰਧ ਨਹੀਂ ਹੈਗਾ, ਕਿ ਸੀਨੀਅਰ ਡਾਕਟਰ ਤਾਂ ਕਦੇ ਆਉਂਦੇ ਨਹੀਂ, ਕਿ ਜਿਹੜੀ ਨਰਸਾਂ ਨੇ ਉਹਨਾਂ ਦੇ ਸਿਰ ਤੇ ਸਾਰਾ ਕੰਮ ਚੱਲ ਰਿਹਾ।
ਇੱਕ ਪੇਸ਼ੈਂਟ ਦੇ ਪੇਰੈਂਟ
ਨਹੀਂ ਨਹੀਂ, ਉਹ ਜਿਹੜੇ ਇੰਜੈਕਸ਼ਨ ਨੇ ਉਹ ਤਾਂ ਸਟਾਫ ਨਰਸ ਨੇ ਹੀ ਲਾਉਣੇ ਨੇ। ਡਾਕਟਰ ਸਾਡੇ ਕੋਲ ਗਾਇਨੀ ਦੇ ਚਾਰ ਪੰਜ ਡਾਕਟਰ ਨੇ, ਉਹ ਟਾਈਮ ਟੂ ਟਾਈਮ ਰਾਊਂਡ ਵੀ ਕਰਦੇ ਆ।
ਪੇਸ਼ੈਂਟ ਦੇ ਅਟੈਂਡੈਂਟ ਕਹਿ ਰਹੇ ਨੇ ਕਿ ਉਹਨਾਂ ਦੇ ਪੇਸ਼ੈਂਟ ਦੇ ਮੂੰਹ ਚੋਂ ਝੱਗ ਨਿਕਲ ਰਹੀ ਹੈ, ਆਕਸੀਜਨ ਲੱਗੀ ਹੈ, ਸੀਰੀਅਸ ਬਹੁਤ ਹੈ, ਪਰ ਸਾਨੂੰ ਕੋਈ
ਨਹੀਂ, ਕਿਸੇ ਪੇਸ਼ੈਂਟ ਦੇ ਮੂੰਹ ਚੋਂ ਕੋਈ ਝੱਗ ਨਹੀਂ ਨਿਕਲ ਰਹੀ, ਠੀਕ ਹੈ। ਰਿਐਕਸ਼ਨ ਜਿਵੇਂ ਹੁੰਦਾ ਹੈਗਾ, ਠੰਡ ਲੱਗਣੀ, ਕਾਂਬਾ ਛੱਡਣਾ, ਇਹ ਇੱਦਾਂ ਦੀਆਂ ਥੋੜ੍ਹੀਆਂ ਪ੍ਰੋਬਲਮਾਂ, ਰਿਐਕਸ਼ਨ ਤੇ ਰਿਐਕਸ਼ਨ ਹੀ ਹੁੰਦਾ ਮੈਡੀਸਨ ਦਾ।
ਸਰ, ਥੋੜੀ ਪੇਸ਼ੈਂਟ ਦੀ ਦੱਸ ਦਿਓ ਵੀ ਕਿੰਨੇ ਪੇਸ਼ੈਂਟ ਨੇ ਤੇ ਹੁਣ ਮੌਜੂਦਾ ਹਾਲਾਤ ਕੀ ਨੇ ਬਸ।
ਪੇਸ਼ੈਂਟ ਚੌਦਾਂ ਪੰਦਰਾਂ ਪੇਸ਼ੈਂਟ ਸੀ, ਚੌਦਾਂ ਪੰਦਰਾਂ ਪੇਸ਼ੈਂਟ ਨੇ, ਬਾਕੀ ਇੱਦਾਂ ਕਰਕੇ ਰਸ਼ ਕਾਫੀ ਆ। ਅਸੀਂ ਐਗਜ਼ੈਕਟ ਜਿਹੜੀ ਪੋਜੀਸ਼ਨ ਆ ਵੀ ਕਿੰਨੇ ਪੇਸ਼ੈਂਟ ਨੇ ਉਹ ਜਿਹਦੀ ਫਾਈਲਾਂ ਨਹੀਂ ਦੇਖੀਆਂ, ਬਟ ਅਸੀਂ ਜਿਹੜੇ ਪੇਸ਼ੈਂਟ ਨੂੰ ਰਿਐਕਸ਼ਨ ਹੋ ਰਿਹਾ ਅਸੀਂ ਟਾਈਮ ਟੂ ਟਾਈਮ ਉਹਦਾ ਟਰੀਟਮੈਂਟ ਕਰ ਰਹੇ ਹਾਂ।
ਸਰ, ਇੱਕ ਦੋ ਸੀਰੀਅਸ ਕਹਿ ਰਹੇ ਨੇ ਕਹਿੰਦੇ ਜਾ।
ਇੱਕ ਪੇਸ਼ੈਂਟ ਥੋੜ੍ਹਾ ਸਿੱਕ ਹੈ, ਉਹ ਵੀ ਉਹ ਥੋੜ੍ਹਾ ਜਿਹਾ ਪੇਸ਼ੈਂਟ ਓਬੀਜ਼ ਹੈ, ਇਸ ਕਰਕੇ ਉਹਨੂੰ ਅਸੀਂ ਟਰੀਟ ਕਰ ਰਹੇ ਹਾਂ, ਉਹ ਵੀ ਰਿਕਵਰੀ ਫੇਜ਼ ਦੇ ਵਿੱਚ ਹੈ ਹੁਣ।
ਇਹ ਜਿਹੜੇ ਬਿਮਾਰ ਹੋਏ ਨੇ ਸਾਰੇ।
ਤਾਂ ਹੁਣ ਡਾਕਟਰ ਵੀ ਜੋ ਅਣਗਹਿਲੀ ਹੋਈ ਹੈ ਉਸ ਨੂੰ ਮੰਨ ਰਹੇ ਨੇ ਔਰ ਗਲਤੀ ਦਾ ਅਹਿਸਾਸ ਹੋ ਰਿਹਾ, ਲੇਕਿਨ ਗਲਤੀ ਦਾ ਅਹਿਸਾਸ ਹੋਣਾ ਬੜੀ ਚੰਗੀ ਗੱਲ ਹੈ, ਲੇਕਿਨ ਇਹ ਜ਼ਰੂਰੀ ਸੀ ਕਿ ਗਲਤੀ ਹੁੰਦੀ ਹੀ ਨਾ, ਕਿਉਂਕਿ ਜੋ ਮਹਿਲਾਵਾਂ ਨੇ, ਸੋਚੋ ਇੱਕ ਨਹੀਂ ਬਲਕਿ ਦੋ ਦੋ ਤਿੰਨ ਤਿੰਨ ਪਰਿਵਾਰਾਂ ਦਾ ਰਿਸਕ ਹੁੰਦਾ, ਕਿਉਂਕਿ ਜਿਹੜਾ ਤਾਂ ਇੱਕ ਨਵਾਂ ਬੱਚਾ ਜੰਮਿਆ ਉਹ ਕੀ ਕਰੂਗਾ, ਤੇ ਜਿਹੜੀ ਮਹਿਲਾ ਬਿਮਾਰ ਪਈ ਹੈ, ਜਿਸ ਨੂੰ ਬਿਮਾਰ ਡਾਕਟਰਾਂ ਨੇ ਗਲਤ ਆਪਣੀ ਅਣਗਹਿਲੀ ਦੇ ਨਾਲ ਕਰ ਦਿੱਤਾ, ਉਹਨਾਂ ਦੀ ਜਾਨ ਵੀ ਖਤਰੇ ਦੇ ਵਿੱਚ ਸੀ। ਖੈਰ, ਇਹ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਸਾਰਿਆਂ ਦੀ ਜਾਨ ਬਚ ਗਈ। ਉਹਨਾਂ ਪੰਦਰਾਂ ਦੇ ਵਿੱਚੋਂ ਇੱਕ ਮਹਿਲਾ ਹਲੇ ਵੀ ਹੈ ਜਿਹਦੇ ਉੱਤੇ ਖਾਸ ਧਿਆਨ ਦੇਣ ਦੀ ਜ਼ਰੂਰਤ ਹੈ, ਕਿਉਂਕਿ ਉਹ ਹਲੇ ਵੀ ਪੂਰੇ ਤਰੀਕੇ ਦੇ ਨਾਲ ਠੀਕ ਨਹੀਂ ਹੋਈ। ਡਾਕਟਰ ਇੰਨਾ ਬੜਾ ਰਿਲੈਕਸ ਮੋਡ ਦੇ ਵਿੱਚ ਕਹਿ ਰਹੇ ਨੇ ਕਿ ਹੁਣ ਸਾਰੇ ਠੀਕ ਨੇ, ਲੋਕਾਂ ਨੂੰ ਕੰਬਣੀ ਛਿੜੀ ਸੀ ਜਾਂ ਮੂੰਹ ਦੇ ਵਿੱਚੋਂ ਝੱਗ ਨਿਕਲੀ ਸੀ ਜਾਂ ਜਿਸ ਤਰੀਕੇ ਦੀ ਵੀ ਦਿੱਕਤ ਸੀ। ਖੈਰ, ਜਿੰਨਾ ਲੋਕਾਂ ਨੇ ਇਹ ਚੀਜ਼ ਦੇਖੀ, ਜਿਹੜੀ ਇਹ ਮਹਿਲਾਵਾਂ ਦੇ ਨਾਲ ਇਹ ਚੀਜ਼ ਹੋਈ ਘਟਨਾ, ਉਹਨਾਂ ਦੇ ਪਰਿਵਾਰਕ ਮੈਂਬਰ ਇਸ ਵਕਤ ਕਾਫੀ ਸਦਮੇ ਦੇ ਵਿੱਚ ਨੇ, ਡਰੇ ਹੋਏ ਨੇ ਕਿ ਆਖਿਰਕਾਰ ਚੰਗਾ ਭਲਾ ਹਾਲੇ ਕੱਲ ਹੀ ਬੱਚਾ ਹੋਇਆ ਸੀ, ਬੱਚਾ ਹੋਣ ਤੋਂ ਬਾਅਦ ਐਸਾ ਗਲੂਕੋਸ ਲਗਾਇਆ ਡਾਕਟਰਾਂ ਨੇ ਕਿ ਮੂੰਹ ਦੇ ਵਿੱਚੋਂ ਝੱਗ ਕੱਢ ਦਿੱਤੀ ਗਈ।
ਨੂੰਹ ਦਾਖਲ ਕੀਤੀ ਹੋਈ ਹੈ ਜੀ, ਪਰਸੋਂ ਉਹਦੇ ਬੱਚਾ ਹੋਇਆਗਾ ਤਿੰਨ ਵਜੇ ਕੇ।
ਅੱਛਾ ਜੀ। ਅੱਛਾ।
ਹਰ ਸਵੇਰੇ ਵੀ ਚੰਗਾ ਭਲਾ ਚਾਹ ਪਾਣੀ ਪੀਤਾ।
ਅੱਛਾ ਜੀ।
ਮੈਂ ਘਰੇ ਚਲੀ ਗਈ ਵੀ ਮੈਂ ਰੋਟੀ ਲਾ ਕੇ ਲਿਆਉਣੀ ਆ, ਪਿੱਛੇ ਹੀ ਮੇਰੇ ਫੋਨ ਵੱਗ ਗਿਆ ਵੀ ਬਾਲਾ ਚੜ ਗਿਆ, ਝੱਗ ਨਿਕਲਣ ਲੱਗ ਗਈ ਮੂੰਹ ਦੇ ਵਿੱਚੋਂ, ਝੱਗ ਵੀ ਨਿਕਲੀ ਹੈ ਜੀ। ਜਦ ਮੈਂ ਉਸੇ ਟਾਈਮ ਫੇਰ ਮੁੜ ਆਈ ਜੀ, ਜਦ ਮੈਂ ਆਈ ਅੱਖਾਂ ਵੀ ਐਨ ਚੜੀਆਂ ਪਈਆਂ ਤੀਆਂ, ਮੂੰਹ ਵੀ ਖੁੱਲਾ ਤੇ ਕੋਈ ਸੁਰਤ ਨਹੀਂ ਤੀਗੀ।
ਕੀ ਹੋਇਆ, ਕੀ ਕਾਰਨ ਕੀ ਦੱਸਿਆ ਨਾ?
ਪਤਾ ਨਹੀਂ ਜੀ, ਐਂ ਕਹਿੰਦੇ ਨੇ ਵੀ ਕੋਈ ਟੀਕੇ ਲਾਏ ਤੇ ਜੀ।
ਅੱਛਾ।
ਹਾਂ ਜੀ, ਉਹ ਵੀ ਉਹ ਟੀਕਿਆਂ ਨਾਲ ਹੀ ਕੁਛ ਹੋਇਆ।
ਹੁਣ ਵੀ ਉਹਦੀ ਜ਼ਿਆਦਾ ਠੀਕ ਨਹੀਂ ਹੈਗੀ ਜੀ ਉਹ।
ਹੁਣ ਅ, ਸੁਰਤ ਜਾਏ ਜਾਂ ਬੇ- ਬੇਹੋਸ਼ੀ ਹੈ?
ਹੁਣ ਮਾੜੀ ਜਿਹੀ ਸੁਰਤ ਆ ਗਈ, ਉਹ ਆਕਸੀਜਨ ਲੱਗੀ ਹੋਈ ਆ ਜੀ।
ਅੱਛਾ, ਆਕਸੀਜਨ ਲੱਗੀ ਹੋਈ ਹੈ।
ਹਾਂ, ਆਕਸੀਜਨ ਲੱਗੀ ਹੋਈ ਆ।
ਔਰ
ਉਹ ਜ਼ਿਆਦਾ ਨਹੀਂ ਵੀ ਸਾਡੇ ਨਾਲ ਬੋਲਦੀ ਆ ਜਾਂ ਚੱਲਦੀ ਆ।
ਡਾਕਟਰ ਤੁਹਾਨੂੰ ਮਿਲਣ ਦਿੰਦੇ ਨੇ ਕਿ ਨਹੀਂ?
ਹਾਂਜੀ, ਮੈਂ ਮਿਲ ਕੇ ਆਈ ਆਂਗੀ ਹੁਣ। ਮੇਰਾ ਬੇਟਾ ਗਾ ਉੱਥੇ, ਉਹਦੀ ਮੰਮੀ ਆ ਜੀ ਉੱਥੇ।
ਅੱਛਾ।
ਬਸ ਦੋ ਜਣਿਆਂ ਨੂੰ ਖੜਨ ਦਿੰਦੇ ਨੇ ਆ ਸਾਡਾ।